NS Kalsi ਅੱਜ ਇੱਥੇ ਸਾਡੇ ਕੋਲ ਆਏ ਹੋਏ ਆ, ਤੋ ਬਹੁਤ ਤੁਹਾਡਾ ਧੰਨਵਾਦ ਜੀ, welcome also. ਇੱਕ ਪਰਿਵਾਰ ਨੇ ਕੁਝ ਜਿਹੜੇ ਸਿੱਖੀ ਦੇ ਭੇਸ ਦੇ ਵਿੱਚ ਮੰਗਤੇ ਪੈਸੇ ਤਾਂ ਮੰਗਦੇ ਹੀ ਸੀ, ਨਾਲ ਗੁਟਕਾ ਸਾਹਿਬ ਮੰਗਦੇ ਸੀ।
ਠੀਕ।
ਉਹਨਾਂ ਕੋਲੋਂ ਉਸ ਪਰਿਵਾਰ ਨੇ ਗੁਟਕਾ ਸਾਹਿਬਾਨ ਦੀ ਰਿਕਵਰੀ ਵੀ ਕੀਤੀ ਤੇ ਉਹਨਾਂ ਦੀ ਇਨਕੁਆਇਰੀ ਵੀ ਕੀਤੀ, ਤੇ ਤੁਸੀਂ ਉਹਦੇ ਵਾਸਤੇ ਕੀ ਕਹਿਣਾ ਚਾਹੋਗੇ ਜੀ?
ਮੈਂ ਪਰਿਵਾਰ ਨੇ ਉਹਨਾਂ ਨੂੰ ਪਕੜਿਆ ਜਿਹੜੇ ਮੰਗ ਰਹੇ ਸੀ ਪੈਸੇ ਔਰ ਗੁਟਕਾ ਸਾਹਿਬ ਮੰਗ ਰਹੇ ਸੀਗੇ। ਮੈਨੂੰ ਕਾਲ ਕੀਤੀ ਉਹਨਾਂ ਨੇ ਵੀ ਤੁਸੀਂ ਆਓ, ਮੈਂ ਕਿਸੇ ਜ਼ਰੂਰੀ ਕੰਮ 'ਤੇ ਬਾਹਰ ਸੀਗਾ। ਔਰ ਬਹੁਤ ਹੀ ਮਤਲਬ ਇਹਨਾਂ ਨੇ ਵੀ ਜਿਹੜਾ ਉਹਨਾਂ ਨੂੰ ਸਾਰੀ ਤਹਿਕੀਕਾਤ ਕੀਤੀ, ਉਹਨਾਂ ਨੇ ਪੁੱਛਿਆ ਇਹਨਾਂ ਨੇ ਵੀ ਤੁਸੀਂ ਕਿੱਥੋਂ ਆਏ, ਕਿਵੇਂ ਆਏ, ਔਰ ਕੋਈ ਜਵਾਬ ਨਹੀਂ ਦੇ ਸਕੇ। ਜਿਹੜੀ ਰਸੀਦ ਬੁੱਕ ਜਿਹੜੀ ਆ, ਜਿਸ ਨਾਂ ਤੇ ਗੁਰੂ ਨਾਨਕ ਦੇਵ ਜੀ ਦੇ ਨਾਂ ਦੇ ਉੱਤੇ, ਸੰਸਥਾ ਦੇ ਨਾਂ ਤੇ ਪੈਸੇ ਮੰਗ ਰਹੇ ਸੀਗੇ, ਤੇ ਉਹ ਕਹਿੰਦੇ ਜੀ ਅਸੀਂ ਇਹ ਸੰਸਥਾ ਚੋਂ ਕੱਢੇ ਹੋਏ ਆ। ਔਰ ਬਹੁਤ ਮਾੜੀ ਗੱਲ ਆ, ਜਿਸ ਤਰ੍ਹਾਂ ਦੇ ਆ ਨੌਜਵਾਨ ਲੜਕੇ ਜਿਹੜੇ ਆ ਘਰ ਡੋਰ ਟੂ ਡੋਰ ਜਾ ਕੇ ਪੈਸੇ ਮੰਗ ਰਹੇ ਆ, ਭਿੱਖਿਆ ਮੰਗ ਰਹੇ ਆ, ਔਰ ਜਿਹੜੇ ਗੁਟਕੇ ਇਕੱਠੇ ਕਰ ਰਹੇ ਆ, ਇਹ ਗੁਟਕੇ ਇਕੱਠੇ ਕਰਨ ਤੇ ਜਿਹੜੇ ਇਹ ਬੇਅਦਬੀ ਵੀ ਕਰ ਸਕਦੇ ਸੀਗੇ। ਔਰ ਅੱਛਾ ਕੀਤਾ ਪਰਿਵਾਰ ਨੇ, ਜਿਹੜੇ ਉਹ ਗੁਟਕੇ ਉਹਨਾਂ ਨੇ ਉਹਦੇ ਕੋਲੋਂ ਲੈ ਲਏ ਉਹਨਾਂ ਕੋਲੋਂ, ਔਰ ਉਹਨਾਂ ਨੇ ਅਖੀਰ ਇਹ ਆਪਣੀ ਗਲਤੀ ਨੂੰ ਮੰਨਦੇ ਹੋਏ ਆਪਣਾ ਮਾਫੀ ਮੰਗੀ ਆ। ਤੇ ਇਸ ਤਰ੍ਹਾਂ ਦੇ ਜਿਹੜੇ ਪੈਸੇ ਮੰਗ ਰਹੇ ਆ ਕਿਤੇ ਵੀ ਆਪਣੇ, ਉਹਨਾਂ ਨੂੰ ਇਹ ਪੈਸੇ ਨਹੀਂ ਦੇਣੇ ਚਾਹੀਦੇ। ਉਹਨਾਂ ਨੂੰ ਇਹੀ ਕਹਿਣਾ ਚਾਹੀਦਾ ਵੀ ਕੰਮ ਕਰਕੇ ਖਾਓ ਬਸ। ਇਹੀ ਮੇਰਾ ਹੈਗਾ ਵੀ ਇਹ ਸੰਦੇਸ਼ ਹੈ।
ਬਿਲਕੁਲ ਠੀਕ ਹੈ ਜੀ। ਤੁਹਾਡੀ ਕਲਸੀ ਸਾਹਿਬ, ਜਿਹੜਾ ਤੁਹਾਡਾ ਮੈਸੇਜ ਹੈ ਉਹ ਇਹ ਹੈ ਵੀ ਭਾਵੇਂ ਉਹ ਸਾਡੇ ਸੈਕਟਰ 67 ਦੇ ਵਿੱਚ ਮੰਗੇ, ਭਾਵੇਂ ਕਿਸੇ ਪੂਰੇ ਮੋਹਾਲੀ 'ਚ ਮੰਗਦੇ ਹੋਣੇ ਆ, ਦੂਜੇ ਸ਼ਹਿਰਾਂ 'ਚ ਵੀ ਮੰਗਦੇ ਹੋਣੇ ਆ, ਇਸ ਤਰ੍ਹਾਂ ਦੇ ਲੋਕ ਪਿੰਡਾਂ 'ਚ ਵੀ ਜਾਂਦੇ ਹੋਣਗੇ ਜਿੱਥੇ ਭੋਲੇ ਲੋਕ ਗੁਰਦੁਆਰਾ ਸਾਹਿਬ ਗੁਟਕਾ ਦੇਣ ਦੀ ਬਜਾਏ ਉਹਨਾਂ ਨੂੰ ਹੀ ਫੜਾ ਦਿੰਦੇ ਆ, ਤੇ ਫਿਰ ਅਸੀਂ ਜਿਹੜੀ ਆਪਣੇ ਗੁਰੂ ਦੀ ਬਾਣੀ, ਗੁਰੂ ਦੇ ਪਵਿੱਤਰ ਗੁਟਕੇ ਐਸੇ ਹੱਥਾਂ 'ਚ ਦੇਤੇ ਜਿਹੜੇ ਉਹਨਾਂ ਨੇ ਪਤਾ ਨਹੀਂ ਕਹੇ ਜੀ ਉਹ ਬੇਅਦਬੀਆਂ ਕਰਨ।
ਹਾਂ ਹਾਂ
ਬੇਅਦਬੀ ਤਾਂ ਹੈ ਹੀ ਹੈ, ਸ਼ਰਾਬਾਂ ਪੀਣੀਆਂ ਇਹਨਾਂ ਨੇ।
ਹਾਂਜੀ ਹਾਂਜੀ ਬਿਲਕੁਲ।
ਸੋ ਕੀਤੀ ਹੈ ਵੀ ਇਸ ਤਰ੍ਹਾਂ ਦੀ ਗੱਲ ਉਹਨਾਂ ਨੇ ਜਾਂਚ ਲਈ ਹੈ। ਮੈਂ ਤਾਂ ਕਲਸੀ ਸਾਹਿਬ ਇਹ ਕਹਿਣਾ ਵੀ ਜਿਹੜੇ ਪਿਛਲੇ ਦਿਨੀ ਬੜੀ ਵੱਡੀ ਖਬਰ ਸੀ ਵੀ ਉਹ ਪਤਾ ਨਹੀਂ 35, 40, 50 ਕਰੋੜ ਦੀਆਂ, ਪਤਾ ਨਹੀਂ ਅਮਾਉਂਟ ਤਾਂ ਮੈਨੂੰ ਧਿਆਨ 'ਚ ਨਹੀਂ ਆਉਂਦਾ, ਪ੍ਰਾਪਰਟੀਆਂ ਮਿਲੀਆਂ ਕਿਸੇ ਮੰਗਤੇ ਦੀਆਂ।
ਅੱਛਾ ਜੀ।
ਤੋ ਜੇ ਅਸੀਂ ਦਿੰਨੇ ਆ ਤਾਂ ਹੀ ਉਹਨਾਂ ਕੋਲ ਇੰਨੇ ਪੈਸੇ ਜਾਂਦੇ ਆ ਨਾ।
ਬਿਲਕੁਲ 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 ਆਪਾਂ ਨੂੰ ਸੁਚੇਤ ਹੋਣ ਦੀ ਲੋੜ ਆ ਵੀ ਇਹ ਜਿਹੇ ਬੰਦਿਆਂ ਨੂੰ ਕਿਸੇ ਨੂੰ ਪੈਸੇ ਨਾ ਦਿੱਤੇ ਜਾਣ, ਆਪਣੇ ਆਪ ਹੀ ਹਟ ਜਾਣਗੇ।
ਸਹੀ ਗੱਲ। ਆਪੇ ਹਟ ਜਾਣਗੇ, ਬਿਲਕੁਲ। ਫੜਾਓ। ਕੀ ਨਾਮ ਤੁਹਾਡਾ?
ਜਰਨੈਲ ਸਿੰਘ।
ਜਰਨੈਲ ਸਿੰਘ। ਤੁਹਾਡਾ ਕੀ ਹੈ ਜੀ?
ਸੰਦੀਪ ਸਿੰਘ।
ਸੰਦੀਪ ਸਿੰਘ। ਤੇ ਤੁਸੀਂ ਇਹ ਕਲੈਕਸ਼ਨ ਕਰਦੇ ਫਿਰਦੇ ਹੋ, ਤੁਹਾਨੂੰ ਕਿਸੇ ਨੇ ਕਿਹਾ ਨਹੀਂ ਹੈ, ਐਂ ਹੀ ਗੱਲ ਹੈ? ਤੇ ਇਹ ਇਹਨਾਂ ਨੂੰ ਫੜਿਆ ਕਿਵੇਂ ਸਰਦਾਰ ਅਵਤਾਰ ਸਿੰਘ?
ਪਾਸ ਨੇ ਕੁਝ ਨਹੀਂ ਕਰਨਾ ਇਹਨਾਂ ਦਾ।
ਗੁਟਕਾ ਸਾਹਿਬ ਪੁਰਾਣੇ ਜਿਹੜੇ ਬਿਰਧ ਹੈਗੇ ਆ, ਉਹ ਲੋਕਾਂ ਦੇ ਘਰਾਂ ਤੋਂ ਮੰਗਦੇ ਨੇ।
ਅੱਛਾ, ਤੁਸੀਂ ਗੁਟਕਾ ਸਾਹਿਬ ਕਿਉਂ ਮੰਗਦੇ ਹੋ? ਗੁਰੂ ਨਾਨਕ ਮਿਸ਼ਨ ਤੇ ਤੁਸੀਂ ਕਿਉਂ ਮੰਗਦੇ ਹੋ?
ਹੈ ਜੀ, ਬੋਲੋ ਜੀ।
ਅੰਕਲ, ਆਪਣੇ ਵਾਸਤੇ ਮੰਗ ਰਹੇ।
ਆਪਣੇ ਵਾਸਤੇ ਪੈਸੇ ਮੰਗਦੇ ਹੋ। ਸੋ ਮਤਲਬ ਮੰਗਤਿਆਂ ਦੀ ਲਿਸਟ 'ਚ ਆਉਂਦੇ ਹੋ ਤੁਸੀਂ ਜਿਹੜੇ ਸਿੱਖੀ।
ਆਹ ਦੇਖੋ, ਆਹ ਗੁਟਕਾ ਸਾਹਿਬ।
ਜੇ ਆਹ ਦੇਖੋ, ਇਹਦੀਆਂ ਬੇਅਦਬੀਆਂ ਕਰਵਾਵੋਗੇ, ਹੈਂ, ਸਿੱਖੀ ਭੇਸ ਦੇ ਵਿੱਚ ਤੁਸੀਂ ਮੰਗਤੇ ਇਕੱਠੇ ਹੋਏ ਹੋ, ਕੋਈ ਸਾਡੇ ਤੇ ਰਹਿਮ ਕਰੋ, ਹੈਂ, ਸਿੱਖੀ ਤੇ ਇੰਨੀ ਮਹਾਨ ਹੈ।
ਇਹ ਬੇਅਦਬੀਆਂ ਕਰੀਆਂ ਹੋਈਆਂ ਇਹ।
ਆਹ ਦੇਖੋ, ਇੰਨੀ ਕਿੰਨੇ ਗੁਟਕਾ ਸਾਹਿਬ, ਕਿੰਨੀਆਂ ਗੁਰਬਾਣੀ ਦੀਆਂ ਹੋਰ ਦੇ ਮੰਗਤੇ ਹੁਣ ਇੱਥੇ ਖੜੇ, ਉੱਦਾਂ ਮੰਗੋ ਨਾ ਤੁਸੀਂ, ਵਾਲ ਵਾਲ ਲਟਕਾ ਲਓ ਪਿੱਛੇ ਨੂੰ, ਪੱਗਾਂ ਲਾਹ ਦਿਓ, ਉੱਦਾਂ ਮੰਗੋ, ਹੈਂ, ਇਹ ਨਾ ਕੰਮ ਕਰੋ। ਦੇਖੋ।
ਜਿੰਨੇ ਦੇਖੋ।
ਗੁਰੂ ਨਾਨਕ ਦੇਵ ਜੀ ਦੇ ਆਪਣਾ ਲੰਗਰ ਦੀ ਸੇਵਾ ਲਈ ਮੰਗ ਰਹੇ ਨੇ। ਗੁਰੂ ਨਾਨਕ ਦੇਵ ਜੀ ਨੂੰ ਪ੍ਰਕਾਸ਼ ਪੁਰਬ ਨੂੰ ਸਮਰਪਿਤ।
ਬੇਨਤੀ ਹੈ ਵੀ ਜਦ ਵੀ ਇਸ ਤਰ੍ਹਾਂ ਦੇ ਕੋਈ ਲੋਕ ਆਉਂਦੇ ਆ, ਭਾਵੇਂ ਉਹ ਅਸਲੀ ਵੀ ਹੋਣ, ਤੁਸੀਂ ਜਾ ਕੇ ਇੱਥੇ ਸੋਹਾਣਾ ਸਾਹਿਬ ਦੇ ਆਓ, ਗੁਰਦੁਆਰੇ ਦੇ ਆਓ, ਇਹਨਾਂ ਨੂੰ ਕਿਉਂ ਦੇਣੇ ਆ? ਆਪਣੇ ਗੁਰਦੁਆਰਾ ਸਾਹਿਬ ਜਾਓ, ਉੱਥੇ ਜਾ ਕੇ ਦੇ ਆਓ।
ਜਦੋਂ ਕੱਪੜੇ ਇਕੱਠੇ
ਤੋ ਕੱਪੜੇ ਇਕੱਠੇ ਕਰਨੇ ਆ, ਇੱਥੇ ਫਤਿਹਗੜ੍ਹ ਸਾਹਿਬ ਦੇ ਆਓ।
ਹਾਂ, ਪੁਰਾਣੇ ਕੱਪੜੇ ਇਕੱਠੇ।
ਸੋ ਸਾਨੂੰ ਇਹ ਡਿਊਟੀ, ਇਹ ਤਾਂ ਮੰਗਤੇ ਤਾਂ ਮੰਗਤਾ ਜਿਹੜਾ ਨਾ, ਮੰਗਤਾ ਸ਼ਬਦ, ਉਹਨੂੰ ਉਤਸ਼ਾਹ ਮੰਗਣ ਨੂੰ ਅਸੀਂ ਕੀਤਾ।
ਸ਼ਰਾਬ ਪੀ ਰਹੇ ਸੀ ਗੁਰਦੁਆਰਾ।
ਹਾਂ, ਤੁਸੀਂ ਸ਼ਰਾਬਾਂ ਪੀਣੀਆਂ, ਪੁੱਠੇ ਕੰਮ ਕਰਨੇ ਆ, ਮਾਫ ਕਰੋ।
ਕਹਿੰਦਾ ਸੀ ਬਾਹਰ।
ਬੈਠ ਕੇ ਸ਼ਰਾਬ ਪੀਤੀ ਬੰਦੇ ਨੇ।
ਤੋ ਅਸੀਂ ਤੋ
ਆਪ ਕਹਿ ਰਹੇ ਨੇ ਇਹ।
ਕਹਿੰਦਾ ਅੰਦਰ ਹੀ ਪੀਤੀ, ਬਾਹਰ ਪੀਤੀ ਕਹਿੰਦਾ।
ਬਾਹਰ ਬੈਠ ਕੇ ਪਾਰਟੀ ਕਰੀ ਸ਼ਰਾਬ।
ਤੋ ਮੇਰੀ ਜਿਹੜੀ ਹੈਗੀ ਆ ਨਾ, ਉਹ ਜਿਹੜੀ ਆ ਜਿਵੇਂ ਇਹ ਲੋਕ ਵੀ ਬੈਠੇ ਆ ਵੀ ਸ਼ਰਾਬਾਂ ਪੀਂਦੇ ਆ, ਅਸੀਂ ਸਾਰੇ ਜਿਹੜੇ ਜਿਹੜੇ ਦੇਣ ਵਾਲੇ ਆ ਨਾ, ਅਸੀਂ ਠੀਕ ਹੋਈਏ।
ਆਪ ਕਹਿ ਰਹੇ।
ਅਸੀਂ ਨਾ ਗੁਟਕਾ ਸਾਹਿਬ ਦਈਏ ਕਿਸੇ ਨੂੰ। ਅਸੀਂ ਆਪ ਜੇ ਗੁਟਕਾ ਸਾਹਿਬ ਹੈ, ਬਿਰਧ ਹੋਏ ਆ ਕੋਈ, ਉਹਦੀ ਜਿਹੜੀ ਬੇਅਦਬੀ ਨੂੰ ਬਚਾਉਣ ਵਾਸਤੇ ਅਸੀਂ ਗੁਰਦੁਆਰਾ ਸਾਹਿਬ ਜਾ ਕੇ ਦਈਏ, ਉਹ ਆਪ ਢੰਗ ਕਰਨਗੇ। ਸੋ ਮੇਰੀ ਇਹ ਬੇਨਤੀ ਨੂੰ ਕਬੂਲ ਕਰੋਗੇ? Jeevan Sukh Apne Hath ਚੈਨਲ ਰਾਹੀਂ ਸਾਡੀ ਇਹ ਬੇਨਤੀ ਭਾਵੇਂ ਦੇਖਣ ਨੂੰ ਛੋਟੀ ਲੱਗਦੀ ਆ, ਪਰ ਹੈ ਇਹ ਬਹੁਤ ਕਰੀਬ ਬੇਅਦਬੀ ਨੂੰ ਬਚਾਉਣ ਵਾਸਤੇ ਇੱਕ ਉਪਰਾਲਾ ਹੈ। ਸਤਿ ਸ਼੍ਰੀ ਅਕਾਲ।
ਪਊਆ ਪੀਤਾ ਦੇ ਸ਼ਰਾਬ।